ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। ਖਬਰ ਆਸਟ੍ਰੇਲੀਆਈ ਸੂਬੇ ਨਿਊ ਸਾਊਥ ਵੇਲਸ ਤੋਂ, ਜਿੱਥੇ ਸਿਡਨੀ ਵਿੱਚ ਤਿੰਨ ਵਿਅਕਤੀਆਂ ਨੂੰ ਨਕਲੀ ਲਗਜ਼ਰੀ ਸਮਾਨ ਵੇਚਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੇ ਅਨੁਸਾਰ ਕਥਿਤ ਤੌਰ ਤੇ ਇਸ ਕਾਰੋਬਾਰ ਰਾਹੀਂ ਲਗਭਗ ਦਸ ਮਿਲੀਅਨ ਡਾਲਰ ਦਾ ਮੁਨਾਫਾ ਕਮਾਇਆ ਗਿਆ। ਸਿਡਨੀ ਦੇ ਫੇਅਰਫੀਲਡ ਈਸਟ, ਮੈਰੀਲੈਂਡਸ ਅਤੇ ਗਿਲਫਰਡ ਵਿੱਚ ਪੁਲਿਸ ਨੇ ਤਿੰਨ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ, ਜਿਨ੍ਹਾਂ ਦੌਰਾਨ ਨੌਂ ਕਾਰਾਂ, ਪੰਜ ਸੌ ਤੋਂ ਵੱਧ ਨਕਲੀ ਲਗਜ਼ਰੀ ਆਈਟਮਾਂ, ਦੋ ਪੁਆਇੰਟ ਸੱਤ ਲੱਖ ਨਗਦ ਡਾਲਰ ਅਤੇ ਇੱਕ ਜੈਲ ਬਲਾਸਟਰ ਬਰਾਮਦ ਹੋਇਆ ਹੈ। ਇਹ ਕਥਿਤ ਗਿਰੋਹ ਨਕਲੀ ਕੱਪੜੇ, ਘੜੀਆਂ, ਜੁੱਤੇ ਅਤੇ ਹੈਂਡਬੈਗ ਸੋਸ਼ਲ ਮੀਡੀਆ ਰਾਹੀਂ ਵੇਚ ਰਿਹਾ ਸੀ। ਇਹ ਰਕਮ ਵੱਖ-ਵੱਖ ਬੈਂਕ ਖਾਤਿਆਂ ਰਾਹੀਂ ਘੁਮਾਈ ਜਾਂਦੀ ਸੀ, ਜਿਸ ਨਾਲ ਇਹ ਕਾਰੋਬਾਰ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਤਿੰਨ ਸ਼ਖਸਾਂ ਵਿੱਚ ਤੀਹ ਸਾਲਾ ਵਿਅਕਤੀ ਫੇਅਰਫੀਲਡ ਈਸਟ ਤੋਂ, ਤੇਤੀ ਸਾਲਾ ਮੈਰੀਲੈਂਡਸ ਤੋਂ, ਤੀਹ ਸਾਲਾ ਗਿਲਫਰਡ ਤੋਂ ਫੜੇ ਗਏ ਹਨ। ਤਿੰਨਾਂ ਤੇ ਅਪਰਾਧਿਕ ਗਰੋਹ ਵਿੱਚ ਸ਼ਾਮਿਲ ਹੋਣ ਅਤੇ ਜਾਇਦਾਦ ਤੋਂ ਕਾਲੀ ਕਮਾਈ ਦੇ ਨਿਪਟਾਰੇ ਸਮੇਤ ਕਈ ਧਾਰਾਵਾਂ ਹੇਠ ਦੋਸ਼ ਲਗਾਏ ਗਏ ਹਨ। ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਗਈ ਅਤੇ ਅੱਜ ਉਹ ਅਦਾਲਤ ਵਿੱਚ ਪੇਸ਼ ਕੀਤੇ ਜਾਣਗੇ। ਇਹ ਸੀ ਅੱਜ ਦੀ ਖਾਸ ਖਬਰ। ਆਸਟ੍ਰੇਲੀਆ ਬਾਰੇ ਹੋਰ ਖਬਰਾਂ ਲਈ ਫੋਲੋ ਕਰੋ OzVue। ਧੰਨਵਾਦ।